ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਮੈਂ ਨਾ ਅੱਜ ਇੱਕ ਕਿਤਾਬ ਪੜ੍ਹੀ ਤੇ ਉਹਦੇ ਵਿੱਚ ਜਦੋਂ ਕੋਹੀਨੂਰ ਹੀਰੇ ਦੀ ਹਿਸਟਰੀ ਪੜ੍ਹੀ ਤਾਂ ਮੈਂ ਹੈਰਾਨ ਹੀ ਹੋ ਗਿਆ। ਜਦੋਂ ਮੈਂ ਤੁਹਾਨੂੰ ਦੱਸੂੰਗਾ, ਤੁਸੀਂ ਵੀ ਹੈਰਾਨ ਹੀ ਹੋ ਜਾਣਾ ਵੀ ਇਦਾਂ ਕਿਵੇਂ ਹੋ ਸਕਦਾ। ਉਸ ਕਿਤਾਬ ਦੇ ਮੁਤਾਬਕ ਜਿਹੜਾ ਕੋਹੀਨੂਰ ਹੀਰਾ, ਉਹ ਕੌਰਵਾਂ ਪਾਂਡਵਾਂ ਦਾ ਦੱਸਿਆ ਗਿਆ। ਤੇ ਇਹੀ ਚੀਜ਼ ਤੇ ਮੈਂ ਸਰਚ ਕਰਦਾ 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 ਸਪੀਚ ਤੇ ਪਹੁੰਚ ਜਾਂਦਾ, ਇੱਕ ਜਿਹੜੀ ਸਪੀਚ ਹੁੰਦੀ ਹੈ ਬਾਈ ਸੁਖਪ੍ਰੀਤ ਦੀ, ਤੇ ਉਹਨਾਂ ਦੀ ਸਪੀਚ ਮੈਂ ਅਕਸਰ ਹੀ ਸੁਣਦਾ ਰਹਿੰਦਾ ਹੁੰਨਾ। ਤੇ ਉਹਨਾਂ ਨੇ ਉਸ ਸਪੀਚ ਦੇ ਵਿੱਚ ਇੱਕ ਬੜੀ ਸੋਹਣੀ ਗੱਲ ਕਹੀ ਆ, ਕਹਿੰਦੇ ਵੀ ਜੇਕਰ ਕੋਹੀਨੂਰ ਹੀਰਾ ਕੌਰਵਾਂ ਪਾਂਡਵਾਂ ਦਾ ਹੁੰਦਾ ਤਾਂ ਲੜਾਈ ਦ੍ਰੋਪਦੀ ਤੋਂ ਨਹੀਂ ਹੋਣੀ ਸੀਗੀ, ਕੋਹੀਨੂਰ ਹੀਰੇ ਤੋਂ ਹੋਣੀ ਸੀ, ਕਿਉਂਕਿ ਕੋਹੀਨੂਰ ਹੀਰਾ ਉਸ ਟਾਈਮ ਦੀ ਸਭ ਤੋਂ ਕੀਮਤੀ ਚੀਜ਼ ਸੀਗਾ। ਠੀਕ ਆ। ਤੇ ਖੈਰ, ਜਿਹੜੀ ਕੋਹੀਨੂਰ ਹੀਰੇ ਦੀ ਮੈਂ ਸੋਚਿਆ ਵੀ ਤੁਹਾਨੂੰ ਇਹਦੀ ਅਸਲ ਹਿਸਟਰੀ ਦੇ ਬਾਰੇ ਜਿਹੜੀ ਦੱਸਦਾ ਹੈਗਾ ਵੀ ਇਹਦੀ ਕੀ ਅਸਲ ਹਿਸਟਰੀ ਸੀਗੀ। ਕੋਹੀਨੂਰ ਹੀਰਾ ਜਦੋਂ ਸਭ ਤੋਂ ਪਹਿਲਾਂ ਜਦੋਂ ਇਹ ਨਿਕਲਿਆ ਸੀਗਾ ਤਾਂ ਇਹ ਗੋਲਕੰਡੇ ਦੀਆਂ ਖਾਨਾਂ ਦੇ ਵਿੱਚੋਂ ਸਭ ਤੋਂ ਪਹਿਲੀ ਵਾਰੀ ਨਿਕਲਿਆ ਸੀਗਾ। ਤਾਂ ਸਭ ਤੋਂ ਪਹਿਲਾਂ ਇਹ ਸ਼ਾਹਜਹਾਨ ਦੇ ਕੋਲੇ ਆਉਂਦਾ, ਸ਼ਾਹਜਹਾਨ ਤੋਂ ਬਾਅਦ ਇਹ ਜਾਂਦਾ ਔਰੰਗਜ਼ੇਬ ਦੇ ਕੋਲ, ਔਰੰਗਜ਼ੇਬ ਤੋਂ ਬਾਅਦ ਇਹ ਔਰੰਗਜ਼ੇਬ ਦੇ ਪਰਿਵਾਰ ਕੋਲੇ ਜਾਂਦਾ। ਤੇ ਜਦੋਂ ਨਾਦਰ ਸ਼ਾਹ ਦਿੱਲੀ ਤੇ ਕਬਜ਼ਾ ਕਰਦਾ ਤਾਂ ਨਾਦਰ ਸ਼ਾਹ ਔਰੰਗਜ਼ੇਬ ਦੇ ਪਰਿਵਾਰ ਕੋਲੋਂ ਉਹ ਹੀਰਾ ਖੋਹ ਲੈਂਦਾ ਤੇ ਨਾਦਰ ਸ਼ਾਹ ਤੋਂ ਇਹ ਹੀਰਾ ਜਾਂਦਾ ਅਹਿਮਦ ਸ਼ਾਹ ਅਬਦਾਲੀ ਦੇ ਕੋਲੇ, ਤੇ ਅਹਿਮਦ ਸ਼ਾਹ ਅਬਦਾਲੀ ਤੋਂ ਬਾਅਦ ਇਹ ਹੀਰਾ ਜਾਂਦਾ ਸ਼ਾਹ ਸ਼ੁਜਾਨ ਦੇ ਕੋਲ। ਇਹ ਲਗਭਗ ਮੈਂ 1817 ਦੀ ਗੱਲ ਕਰ ਰਿਹਾ। ਤੇ ਉਸ ਸਮੇਂ ਸ਼ਾਹ ਸ਼ੁਜਾਨ ਦੇ ਪਰਿਵਾਰ ਦੇ ਵਿੱਚ ਗੱਦੀ ਨੂੰ ਲੈ ਕੇ ਜਿਹੜਾ ਕਾਫੀ ਰੌਲਾ ਚੱਲ ਰਿਹਾ ਸੀਗਾ, ਤਾਂ ਉਹ ਸ਼੍ਰੀਨਗਰ ਦਾ ਇੱਕ ਰਾਜਾ ਸੀਗਾ ਜਬਰ ਖਾਨ। ਤਾਂ ਉਹ ਸ਼ਾਹ ਸ਼ੁਜਾਨ ਸ਼੍ਰੀਨਗਰ ਦੇ ਰਾਜੇ ਕੋਲੇ ਜਾਂਦਾ ਵੀ ਕਹਿੰਦਾ ਸਾਡਾ ਪਰਿਵਾਰਿਕ ਜਿਹੜਾ ਮਸਲਾ ਤੁਸੀਂ ਨਿਬੇੜ ਦਿਓ। ਸ਼੍ਰੀਨਗਰ ਵਾਲਾ ਰਾਜਾ ਉਹਨਾਂ ਦਾ ਇੱਕ ਤਰ੍ਹਾਂ ਦਾ ਫੈਮਿਲੀ ਫਰੈਂਡ ਸੀਗਾ ਜਿਵੇਂ ਆਪਾਂ ਕਹਿ ਦਈਏ। ਤੇ ਉਹਦੇ ਕੋਲੇ ਜਾਂਦਾ ਤੇ ਜਦੋਂ ਸ਼੍ਰੀਨਗਰ ਵਾਲੇ ਰਾਜੇ ਨੂੰ ਗੱਲਾਂ ਗੱਲਾਂ ਦੇ ਵਿੱਚ ਇਹ ਗੱਲ ਪਤਾ ਲੱਗਦੀ ਆ ਕਿ ਦੁਨੀਆ ਦਾ ਸਭ ਤੋਂ ਕੀਮਤੀ ਹੀਰਾ ਸ਼ਾਹ ਸ਼ੁਜਾਨ ਦੇ ਕੋਲ ਆ, ਤਾਂ ਸ਼੍ਰੀਨਗਰ ਵਾਲਾ ਰਾਜਾ ਸ਼ਾਹ ਸ਼ੁਜਾਨ ਨੂੰ ਧੋਖੇ ਦੇ ਨਾਲ ਜਿਹੜਾ ਉੱਥੇ ਬੰਦੀ ਬਣਾ ਲੈਂਦਾ, ਉਹ ਕੈਦ ਕਰ ਲੈਂਦਾ। ਤੇ ਇਸ ਗੱਲ ਦਾ ਪਤਾ ਜਦੋਂ ਸ਼ਾਹ ਸ਼ੁਜਾਨ ਦੀ ਪਤਨੀ ਜਿਹੜੀ ਸੀਗੀ ਵਫਾ ਬੇਗਮ ਨੂੰ ਲੱਗਦਾ, ਤਾਂ ਉਹ ਕਿਵੇਂ ਨਾ ਕਿਵੇਂ ਕਰਕੇ ਆਪਦੇ ਪਤੀ ਨੂੰ ਛੁਡਾਉਣਾ ਚਾਹੁੰਦੀ ਹੁੰਦੀ ਆ, ਪਰ ਹੀਰਾ ਵੀ ਨਹੀਂ ਦੇਣਾ ਚਾਹੁੰਦੀ ਹੁੰਦੀ ਗੀ, ਪਰ ਉਹ ਪਤੀ ਨੂੰ ਜ਼ਰੂਰ ਛੁਡਾਉਣਾ ਚਾਹੁੰਦੀ ਹੁੰਦੀ ਆ। ਤਾਂ ਉਹ ਪਤੀ ਨੂੰ ਛੁਡਾਉਣ ਦੇ ਵਾਸਤੇ ਇਸ ਤਰ੍ਹਾਂ ਹੀ ਉਹ ਜਰਨੈਲਾਂ ਦੀ ਮਦਦ ਜਿਹੜਾ ਉਹ ਲੈਣਾ ਸ਼ੁਰੂ ਕਰ ਦਿੰਦੀ ਆ। ਤੇ ਕਿਸੇ ਨੇ ਉਹਦਾ ਹੱਥ ਨਹੀਂ ਫੜਿਆਗਾ ਤੇ ਐਂ ਉਹ ਮਦਦ ਲੱਭਦੀ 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 ਉਹ ਪਹੁੰਚ ਜਾਂਦੀ ਆ ਮਹਾਰਾਜਾ ਰਣਜੀਤ ਸਿੰਘ, ਜਿਹੜੇ ਉਸ ਟਾਈਮ ਦੇ ਮਹਾਨ ਜਰਨੈਲ ਜਿਨ੍ਹਾਂ ਨੂੰ ਆਪਾਂ ਕਹਿ ਸਕਦੇ ਆ।
ਤੇ ਉਹ ਮਹਾਰਾਜਾ ਰਣਜੀਤ ਸਿੰਘ ਦੇ ਕੋਲੇ ਪਹੁੰਚ ਜਾਂਦੀ ਆ। ਤਾਂ ਉਹ ਸਭ ਤੋਂ ਪਹਿਲਾਂ ਆ ਕੇ ਫਕੀਰ ਅਜ਼ੀਜ਼ੁਦੀਨ ਨੂੰ ਮਿਲਦੀ ਆ। ਤਾਂ ਫਕੀਰ ਅਜ਼ੀਜ਼ੁਦੀਨ ਨੂੰ ਕਹਿੰਦੀ ਆ ਵੀ ਮੈਨੂੰ ਜਿਹੜਾ ਕਿ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਮਿਲਾਇਆ ਜਾਵੇ। ਤਾਂ ਫਕੀਰ ਅਜ਼ੀਜ਼ੁਦੀਨ ਮਹਾਰਾਜਾ ਰਣਜੀਤ ਸਿੰਘ ਨੂੰ ਰਣਜੀਤ ਸਿੰਘ ਦੇ ਦਰਬਾਰ ਦੇ ਵਿੱਚ ਇਹਨਾਂ ਨੂੰ ਲੈ ਜਾਂਦਾ ਵਫਾ ਬੇਗਮ ਨੂੰ ਤੇ ਉੱਥੇ ਮਿਲਾਉਂਦਾ। ਤੇ ਵਫਾ ਬੇਗਮ ਇੱਕ ਗੱਲ ਕਹਿੰਦੀ ਆ ਰਣਜੀਤ ਸਿੰਘ ਨੂੰ, ਕਹਿੰਦੀ ਆ ਵੀ ਜੇ ਤੂੰ ਮੇਰਾ ਪਤੀ ਸਹੀ ਸਲਾਮਤ ਲਿਆ ਦੇਵੇਂ ਤਾਂ ਮੈਂ ਤੈਨੂੰ ਦੁਨੀਆ ਦਾ ਸਭ ਤੋਂ ਕੀਮਤੀ ਹੀਰਾ ਕੋਹੀਨੂਰ ਹੀਰਾ ਦੇਵਾਂਗੀ। ਤਾਂ ਮਹਾਰਾਜਾ ਰਣਜੀਤ ਸਿੰਘ ਇੱਕ ਵਾਰੀ ਫੇਰ ਪੁੱਛਦਾ ਵੀ ਪੱਕੀ ਗੱਲ ਆ? ਉਹ ਆਂਹਦੀ ਜਮਾ ਪੱਕੀ ਗੱਲ ਆ ਵੀ ਮੈਂ ਤੈਨੂੰ ਹੀਰਾ ਤੈਨੂੰ ਦੇ ਦੂੰਗੀ ਪਰ ਉਹਨਾਂ ਨੂੰ ਨਹੀਂ ਦੇਣਾਗਾ ਕਹਿੰਦੀ। ਮਹਾਰਾਜਾ ਰਣਜੀਤ ਸਿੰਘ ਆਂਹਦਾ ਵੀ ਠੀਕ ਆ, ਤੇਰਾ ਪਤੀ ਤੇਰੇ ਕੋਲੇ ਆ ਜਾਊਗਾ। ਤੇ ਮਹਾਰਾਜਾ ਰਣਜੀਤ ਸਿੰਘ ਹਮਲਾ ਕਰਨ ਦੀ ਜਿਹੜੀ ਤਿਆਰੀ ਕਰਨ ਲੱਗ ਜਾਂਦੇ ਆ ਸ਼੍ਰੀਨਗਰ ਤੇ। ਪਹਿਲੀ ਵਾਰੀ ਹਮਲਾ ਕਰਦੇ ਆ, ਬਰਫ਼ ਪੈ ਜਾਂਦੀ ਆ, ਵਾਪਸ ਮੁੜਨਾ ਪੈ ਜਾਂਦਾ। ਦੂਸਰੀ ਵਾਰੀ ਗਰਮੀਆਂ ਦੇ ਵਿੱਚ ਹਮਲਾ ਕਰਦੇ ਆ ਤੇ ਇਸ ਹਮਲੇ ਦੇ ਵਿੱਚ ਹਰੀ ਸਿੰਘ ਨਲੂਆ, ਖੜਕ ਸਿੰਘ ਤੇ ਮਹਾਰਾਜਾ ਰਣਜੀਤ ਸਿੰਘ ਆਪ ਖੁਦ ਹੁੰਦੇ ਆ। ਤੇ ਇੱਥੋਂ ਤੱਕ ਕਿ ਦੀਵਾਨ ਮੋਹਕਮ ਚੰਦ ਹੋਣੀਂ ਵੀ ਇਸ ਹਮਲੇ ਦੇ ਵਿੱਚ ਉਹਨਾਂ ਦੇ ਨਾਲ ਹੁੰਦੇ ਆ ਮਹਾਰਾਜਾ ਰਣਜੀਤ ਸਿੰਘ ਦੇ। ਤੇ ਉਹ ਜਿਹੜੀ ਸੈਨਾ ਸੀਗੀ ਉਹ ਦੋ ਦੇ ਗਰੁੱਪ ਦੇ ਵਿੱਚ ਵੰਡੀ ਜਾਂਦੀ ਆ, ਇੱਕ ਫਰੰਟ ਤੋਂ ਹਮਲਾ ਕਰਦੇ ਆ ਤੇ ਇੱਕ ਪਿੱਛੋਂ ਬੈਕ ਤੋਂ ਹਮਲਾ ਕਰਦੇ ਆ। ਤਾਂ ਇਸ ਤਰ੍ਹਾਂ ਹਮਲਾ ਕਰਕੇ ਉਹਦੇ ਪਤੀ ਨੂੰ ਜਿਹੜਾ ਛੁਡਵਾ ਲਿਆ ਜਾਂਦਾ ਹੈ। ਇਸ ਲੜਾਈ ਦੇ ਵਿੱਚ 350 ਸਿੱਖ ਜਿਹੜੇ ਸ਼ਹੀਦ ਹੋ ਗਏ ਸੀਗੇ, ਜਿਨ੍ਹਾਂ ਦਾ ਸਸਕਾਰ ਸ਼੍ਰੀਨਗਰ ਦੇ ਵਿੱਚ ਹੀ ਕੀਤਾ ਗਿਆ, ਜਿੱਥੇ ਕਿ ਅੱਜ ਕੱਲ੍ਹ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਹੈਗਾ। ਤੇ ਜਦੋਂ ਉਹਨੂੰ ਛੁਡਾ ਕੇ ਲਾਹੌਰ ਲਿਆਂਦਾ ਜਾਂਦਾ ਤਾਂ ਲਾਹੌਰ ਆ ਕੇ ਮਹਾਰਾਜਾ ਰਣਜੀਤ ਸਿੰਘ ਸ਼ਰਤ ਦੇ ਮੁਤਾਬਕ ਉਹਨਾਂ ਤੋਂ ਹੀਰਾ ਮੰਗਦੇ ਆ ਤੇ ਉਹ ਹੀਰਾ ਦੇਣ ਤੋਂ ਜਵਾਬ ਦੇ ਜਾਂਦੇ ਆ, ਕਹਿੰਦੇ ਨਹੀਂ ਅਸੀਂ ਨਹੀਂ ਕਹਿੰਦੇ ਦਿੰਦੇਗੇ। ਤੇ ਮਹਾਰਾਜਾ ਰਣਜੀਤ ਸਿੰਘ ਕਹਿੰਦੇ ਆ ਵੀ ਤੇ ਨਾ ਸੋਚ ਵੀ ਇਸ ਗੱਲ ਨੂੰ ਨਾ ਤੂੰ ਭੁੱਲ ਵੀ ਤੂੰ ਹਜੇ ਵੀ ਮੇਰੀ ਕੈਦ ਦੇ ਵਿੱਚ ਆ, ਤੁਸੀਂ ਦੋਵੇਂ ਜਾਣੇ। ਜੇ ਮੈਂ ਚਾਹਾਂ ਤਾਂ ਤੁਹਾਡੇ ਤੇ ਜਿਹੜੀ ਧੱਕੇਸ਼ਾਹੀ ਕਰਕੇ ਤੇ ਤੁਹਾਨੂੰ ਤਸੀਹੇ ਦੇ ਕੇ ਵੀ ਮੈਂ ਤੁਹਾਡੇ ਤੋਂ ਹੀਰਾ ਜਿਹੜਾ ਉਹ ਲੈ ਸਕਦਾ, ਪਰ ਕਹਿੰਦਾ ਮੈਂ ਗੁਰੂ ਦਾ ਸਿੱਖ ਹਾਂ, ਮੈਂ ਇਦਾਂ ਨਹੀਂ ਕਰੂੰਗਾ। ਤੁਸੀਂ ਇਉਂ ਕਰੋ ਵੀ ਇਹ ਦੱਸੋ ਵੀ ਤੁਸੀਂ ਉਹ ਹੀਰਾ ਵੇਚਣਾ ਕਿੰਨੇ ਦਾ। ਉਹ ਕਰਦਿਆਂ ਕਰਾਉਂਦਿਆਂ ਜੀ 2 ਲੱਖ ਰੁਪਏ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਉਹਨਾਂ ਤੋਂ ਹੀਰਾ ਖਰੀਦ ਲੈਂਦੇ ਆ ਸ਼ਾਹ ਸ਼ੁਜਾਨ ਤੋਂ। ਤੇ ਉਹ ਹੀਰਾ ਉਦੋਂ ਬਾਅਦ ਫਿਰ ਮਹਾਰਾਜਾ ਦਲੀਪ ਸਿੰਘ ਦੇ ਕੋਲੇ ਜਾਂਦਾ ਤੇ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਕਿੱਥੇ ਪਿਆ। ਤੇ ਮਹਾਰਾਜਾ ਰਣਜੀਤ ਸਿੰਘ ਦੇ ਕੋਲ ਦੋ ਸਭ ਤੋਂ ਕੀਮਤੀ ਚੀਜ਼ਾਂ ਸੀਗੀਆਂ ਦੋ, ਇੱਕ ਤਾਂ ਕੋਹੀਨੂਰ ਹੀਰਾ ਤੇ ਦੂਜਾ ਨੰਬਰ ਗੁਰੂ ਗੋਬਿੰਦ ਸਿੰਘ ਜੀ ਦੀ ਕਲਗੀ। ਉਹ ਵੀ ਮਹਾਰਾਜਾ ਰਣਜੀਤ ਸਿੰਘ ਦੇ ਕੋਲੇ ਸੀਗੀ। ਤੇ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਜਿਹੜਾ ਦਰਬਾਰ ਸੀਗਾ ਜਾਂ ਜਿਹੜਾ ਮਹਿਲ ਸੀਗਾ ਆਪਾਂ ਕਹਿ ਦਈਏ, ਤੇ ਉਹਦੇ ਸਭ ਤੋਂ ਟੌਪ ਦੇ ਉੱਪਰ ਉਹਨਾਂ ਨੇ ਮਹਾਰਾਜ ਗੁਰੂ ਗ੍ਰੰਥ ਸਾਹਿਬ ਰੱਖਿਆ ਹੋਇਆ ਸੀਗਾ ਤੇ ਉੱਥੇ ਗ੍ਰੰਥ ਸਾਹਿਬ ਦੇ ਸਾਹਮਣੇ ਰੱਖਦੇ ਸੀਗੇ। ਤੇ ਉਹ ਤੜਕੇ ਸੁਬਾਹ ਉੱਠ ਕੇ ਜਦੋਂ ਵੀ ਪਾਠ ਕਰਦੇ ਸੀਗੇ, ਮੱਥਾ ਟੇਕਦੇ ਸੀ ਤੇ ਤੜਕੇ ਉੱਠ ਕੇ ਡੇਲੀ ਆਪਦੇ ਮੱਥੇ ਨਾਲ ਲਾਉਂਦੇ ਸੀਗੇ, ਪਰ ਕਦੇ ਵੀ ਉਹਨਾਂ ਨੇ ਆਪਦੇ ਸਿਰ ਤੇ ਨਹੀਂ ਸਜਾਈ ਸੀਗੀ ਉਹ ਕਲਗੀ।
ਤੇ ਸੋ ਇਹ ਸੀਗੀ ਕੋਹੀਨੂਰ ਹੀਰੇ ਦੀ ਅਸਲ ਹਿਸਟਰੀ। ਤੇ ਸੋ ਵੀਡੀਓ ਜੇ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਪੇਜ ਨੂੰ ਫੋਲੋ ਕਰ ਲਓ ਤੇ ਧੰਨਵਾਦ ਜੀ।